ਸੰਤ ਜਨ Oh, सतगुर सतगुरु प्रसाद श्री महला चौथा इच्छापूरक सर्वसुखदाता हर ਜਾ ਕਾ ਵਸਹਿ ਕਾਮ ਤੇ ਨਾਮ ਸੋ ਐਸਾ ਹਰ ਧਿਆਈ ਐ ਮੇਰੇ ਜੀਆੜੇ ਤਾਂ ਸਰਬ ਸੁਖ ਪਾਵਹਿ ਮੇਰੇ ਮਨਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜੋ ਕਵਸ ਹੈ ਕਾਮ ਤੈਨਾਂ ਸੋ ਐਸਾ ਹਰ ਧਿਆਈ ਐ ਮੇਰੇ ਜਿਆੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ ਜਪ ਮੰਨ ਸਤਨਾਮ ਸਦਾ ਸਤਨਾਮ ਫਲਤ ਪਲਤ ਮੁਖ ਓਜਲ ਹੋਈ ਹੈ ਨਿਤ ਧਿਆਈਐ ਹਰਪੁਰਖ ਨਰੰਜਨ ਰਹਾ ਜੈ ਹਰ ਸਿਮਰਨ ਭਿਆਤ ਹੈ ਉਪਾਦ ਗਤ ਕੀਨੀ ਵਡ ਭਾਗੀ ਹਰ ਜਪਨਾ ਜਨ ਨਾਨਕ ਕੋ ਗੁਰ ਏ ਮਤ ਦਿਨੀ ਜਪ ਹਰ ਭਵਜਲ ਤਰਨਾ ਜੈ ਹਰ ਸਿਮਰਨ ਭੈ ਆਤ ਹੈ ਉਪਾਦ ਗਤ ਕੀਨੀ ਵਡ ਭਾਗੀ ਹਰ ਜਪਨਾ ਜਨ ਨਾਨਕ ਕੋ ਗੁਰ ਏ ਮਤ ਦਿਨੀ ਜਪ ਹਰ ਭਵਜਲ ਤਰਨਾ